ਮੇਰੇ ਜਿਹੜੀ ਨੂੰਹ ਹੈ ਛੋਟੀ ਜੀ, ਉਹ B M S doctor ਹੈ।
ਹੂੰ।
ਉਹ ਓਸਵਾਲ ਹਸਪੀਟਲ ਦੇ ਵਿੱਚ ਲੁਧਿਆਣੇ ਜੌਬ ਕਰਦੇ ਆ।
ਹੂੰ।
ਪ੍ਰੈਗਨੈਂਸੀ ਹੋ ਗਈ, ਟਾਈਮ ਪੂਰਾ ਹੋ ਗਿਆ, ਤੇ ਉਹ ਮਤਲਬ ਬੱਚੇ ਦੇ ਜਿਹੜਾ ਅਲਟਰਾਸਾਊਂਡ ਵਗੈਰਾ ਕਰਾਉਂਦੇ ਸੀ, ਸੀਟੀ ਸਕੈਨ ਕਰਾਉਂਦੇ ਸੀ, ਤਾਂ ਉਹਦੀ ਜਿਹੜੀ ਠੋਡੀ ਆ ਉਹ ਆ ਨਹੀਂ ਰਹੀ ਸੀ।
ਆ ਤੁਹਾਡੀ ਤੇ ਡਾਕਟਰਾਂ ਨੇ ਕੀ ਕਿਹਾ?
ਆ ਠੋਡੀ। ਡਾਕਟਰਾਂ ਨੇ ਦੋ ਵਾਰੀ ਉਹ ਜਿਹੜੇ ਅਲਟਰਾਸਾਊਂਡ ਜਾਂ ਐਕਸਰੇ ਵਗੈਰਾ ਕਰੇ, ਉਹਦੇ ਚ ਆਈ ਨਹੀਂ। ਡਾਕਟਰ ਕਹਿੰਦੇ ਵੀ ਤੁਸੀਂ ਇਹਦਾ ਡਿਸੀਜਨ ਲੈ ਲਓ ਵੀ ਜਾਂ ਤਾਂ ਇਹਨੂੰ ਆਪਰੇਟ ਕਰਾ ਦਿਓ।
ਮਤਲਬ ਬੱਚਾ ਡਿਸਟਰੋਏ, ਸਿੱਟਣਾ ਪੈਣਾ ਵੀ ਉਹ ਬੱਚਾ ਠੀਕ ਨਹੀਂ ਹੈਗਾ।
ਹਾਂਜੀ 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 ਹਾਂਜੀ।
ਅੱਛਾ।
ਹਾਂਜੀ ਹਾਂਜੀ, ਬੜੇ ਉਹ ਗੰਭੀਰ ਹਾਲਤ ਹੋ ਗਈ ਹੈ ਨਾ ਜੀ।
ਓਕੇ।
ਇਹ ਮੈਨੂੰ ਕਹਿੰਦੇ ਮੈਨੂੰ ਮਤਲਬ ਲਾਸਟ 'ਚ ਦੱਸਿਆ ਵੀ ਡੈਡੀ ਜੀ ਆਹ ਗੱਲ ਹੈ।
ਅਬੋਰਟ ਕਰਾਇਆ ਫਿਰ?
ਮੈਂ ਕਿਹਾ ਭਾਈ ਆਪਣੇ ਵੱਡੇ ਡਾਕਟਰ ਸਾਹਿਬ ਬੈਠੇ, ਆਪਾਂ ਕੱਲ ਨੂੰ ਚੱਲਾਂਗੇ।
ਵੱਡੇ ਡਾਕਟਰ ਸਾਹਿਬ ਬਾਬਾ ਜੀ?
ਬਾਬਾ ਜੀ ਗੰਡੋ ਸਾਹਿਬ ਵਾਲੇ ਬੈਠੇ ਸੀ ਉਦੋਂ, ਇਹ ਤਾਂ ਚੱਲੇ ਗਏ ਹੁਣ। ਇਹ ਤੇਈ ਦੀ ਗੱਲ ਹੈ ਜੀ, ਦੋ ਹਜ਼ਾਰ ਤੇਈ ਦੀ। ਬਾਬਾ ਜੀ ਗੰਡੋ ਸਾਹਿਬ ਬੈਠੇ ਸੀ ਤੇ ਮੈਂ ਕਿਹਾ ਬਾਬਾ ਜੀ ਇੱਕ ਬੇਨਤੀ ਹੈ। ਕਹਿੰਦੇ ਹਾਂ ਭਾਈ। ਮੈਂ ਕਿਹਾ ਇਹ ਆਪਣੇ ਛੋਟੀ ਨੂੰਹ ਹੈ ਮਹਾਰਾਜ, ਵੀ ਇਹਨਾਂ ਦੇ ਜਿਹੜਾ ਬੱਚਾ ਹੈ ਨਾ, ਵੀ ਡਾਕਟਰ ਸਾਹਿਬ ਨੇ ਦੋ ਅਲਟਰਾਸਾਊਂਡ ਕਰ ਲਏ ਤੇ ਉਹ ਕਹਿੰਦੇ ਵੀ ਇਹਨਾਂ ਦੇ ਠੋਡੀ ਹੈ ਨਹੀਂ, ਬੰਦਾ ਇਹ ਬੱਚਾ ਠੀਕ ਨਹੀਂ ਹੈ,
ਵੀ ਡਿਸੀਜਨ ਲਓ, ਬੱਚਾ ਸਿੱਟਣਾ ਪੈਣਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਹਨਾ।
ਬਾਬਾ ਜੀ ਕਹਿੰਦੇ ਭਾਈ ਫੇਰ ਆਇਓ ਕਹਿੰਦੇ।
ਤੇ ਤੁਹਾਡੀ ਨੂੰਹ ਕੀ ਕਹਿ ਰਹੀ ਸੀ ਉਦੋਂ?
ਉਹ ਕਹਿੰਦੀ, ਉਹਦਾ ਵੀ ਇਹੀ ਮਤਲਬ ਸੀ, ਉਹ ਤਾਂ ਸਾਰੇ ਜਾਣਦੀ ਸੀ ਪੜ੍ਹਾਈ ਵਗੈਰਾ। ਉਹ ਉਹ ਕਹਿੰਦੇ ਡੈਡੀ ਜੀ ਵੀ ਬੱਚੇ ਦੀ ਠੋਡੀ ਨਹੀਂ ਹੈਗੀ ਤੇ ਬੱਚਾ ਮੰਦ ਭਾਗੀ ਵੀ ਲੱਗਦਾ ਕੁਛ।
ਕੀ ਕਹਿੰਦੇ ਸੀ? ਓਹੋ।
ਵੀ ਡਾਕਟਰਾਂ ਦੀ ਇਹ ਥਿਊਰੀ ਆਈ ਹੈ ਸਾਡੇ ਕੋਲੇ, ਅਲਟਰਾਸਾਊਂਡ ਜਾਂ ਜੋ ਵੀ ਐਕਸਰੇ ਵਗੈਰਾ ਹੈਗੇ ਉਹਨਾਂ 'ਚ।
ਬਾਬਾ ਜੀ ਨੇ ਕੀ ਕਿਹਾ?
ਬਾਬਾ ਜੀ ਸਾਹਿਬ ਕਹਿੰਦੇ ਭਾਈ ਫੇਰ ਆਇਓ। ਅਸੀਂ ਥੋੜੀ ਦੇਰ ਬਾਅਦ ਫੇਰ ਚਲੇ ਗਏ। ਬਾਬਾ ਜੀ ਕਰੋ ਐ ਨਿਗਾਹ ਜੀ ਮਾਰ ਕੇ ਕਹਿੰਦੇ, ਉਹ ਕਹਿੰਦੇ ਉਹ ਤਾਂ ਠੀਕ ਹੈ। ਕ੍ਰਿਸਮਸ ਹੀ ਵਰਤ ਗਿਆ ਜੀ ਮਹਾਰਾਜ।
ਉਹਦੀ ਰਿਪੋਰਟਾਂ 'ਚ ਕੀ ਆਇਆ ਸੀਗਾ?
ਰਿਪੋਰਟਾਂ ਹਾਂਜੀ ਹਾਂਜੀ।
ਜਦੋਂ ਬੱਚਾ ਪੇਟ 'ਚ ਸੀ? ਰਿਪੋਰਟਾਂ ਦੇ ਵਿੱਚ, ਸਕੈਨ ਦੇ ਵਿੱਚ ਕੀ ਆਇਆ ਸੀ?
ਠੋਡੀ ਹੈ ਨਹੀਂ ਸੀ ਬੱਚੇ ਦੀ।
ਮਤਲਬ ਕਲੀਅਰ ਸੀਗਾ?
ਹਾਂਜੀ ਹਾਂਜੀ, ਮੈਂ ਥੋੜੀ ਦੇਰ ਅੱਗੇ ਜਾ ਕੇ ਮੈਂ ਇਹ ਬੱਚਿਆਂ ਨੂੰ ਵਧਾਈਆਂ ਦਿੱਤੀਆਂ, ਮੈਂ ਕਿਹਾ ਬੱਚਿਓ ਹੋਊ ਵੀ ਬੇਟਾ ਔਰ ਹੋਊ ਵੀ ਠੀਕ।
ਵੀ ਬੱਚਾ ਠੀਕ ਨਹੀਂ। ਤੁਸੀਂ ਬਾਬਾ ਜੀ ਦੇ ਕਹੇ ਤੇ ਨਿਸ਼ਚਿੰਤ ਹੋ ਗਏ?
ਹਾਂਜੀ ਹਾਂਜੀ।
ਤੇ ਉਵੇਂ ਹੋਇਆ ਫਿਰ?
ਹੋਇਆ ਜੀ, ਥੋੜੇ ਦਿਨਾਂ ਬਾਅਦ ਡਿਲੀਵਰੀ ਹੋਈ, ਬੱਚੇ ਦੀ ਫੋਟੋ ਵੀ ਹੈ ਸਾਡੇ ਕੋਲ।
ਬੱਚਾ ਠੀਕ ਹੈ? ਬਿਲਕੁਲ
ਠੀਕ ਠਾਕ ਜੀ, ਚੜ੍ਹਦੀ ਕਲਾ। ਜਾਪ ਬਹੁਤ ਕਰਦੀ ਸੀ।
ਹੂੰ।
ਜਾਪ ਕਰਨ ਕਰਕੇ
ਉਹਦੀ ਮੰਮੀ ਉਹੀ ਜਿਹੜੀ ਨੂੰਹ ਡਾਕਟਰ ਹੈ ਤੁਹਾਡੀ?
ਹਾਂਜੀ ਹਾਂਜੀ।
ਅੱਛਾ।
ਜਦੋਂ ਡਿਲੀਵਰੀ ਹੋਣੀ ਸੀ ਬੱਚੇ ਦੇ ਪ੍ਰੈਗਨੈਂਸ ਟਾਈਮ ਤੇ ਵਿੱਚ ਉਹ ਪਾਠ ਬਹੁਤ ਕਰਦੇ ਸੀ।
ਓਕੇ।
ਹੁਣ ਉਹ ਬੱਚਾ ਜਿਹੜਾ ਛੋਟਾ ਜਿਹਾ ਉਹ ਵੀ ਹਰ ਟਾਈਮ ਵਾਹਿਗੁਰੂ।